ਗੱਡੀ ਬਿਲਕੁਲ ਤਿਆਰ ਆ। ਅੱਜ ਅਸੀਂ ਜਾ ਰਹੇ ਹਾਂ ਨਰਸਰੀ ਜਿਹੜੀ ਆ ਵੇਖਣ ਕਿ ਬੂਟੇ ਜਿਹੜੇ ਆ ਉਹ ਕਿਵੇਂ ਉਹਨਾਂ ਦੀ ਨਰਸਰੀ ਤਿਆਰ ਕੀਤੀ ਜਾਂਦੀ ਹੈ। ਸੋ ਚਾਲਾ ਜਿਹੜਾ ਆ ਉਹ ਹੁਣ ਅ, ਪਾ ਦਿੱਤਾ ਆ, ਘਰੋਂ ਨਿਕਲ ਰਹੇ ਆ। ਘਰ ਦੀ ਬੈਕ ਸਾਈਡ ਦੇ ਉੱਤੇ ਗਰਾਜ ਜਿਹੜਾ ਆ ਉਹ ਹੈਗਾ ਆ। ਤੁਸੀਂ ਗੱਡੀ ਖੜੀ ਆ ਵੇਖੀ ਸੀ। ਤੇ ਹੁਣ ਬਹੁਤ ਹੀ ਵਧੀਆ ਤੇ ਬਹੁਤ ਹੀ ਸੋਹਣਾ ਜਿਹਾ ਪਿੰਡ ਗਵੀਤੋ, ਮਾਨਤੋਵਾ ਦਾ ਸ਼ਹਿਰ ਦਾ ਇਹ ਪਿੰਡ ਗਵੀਤੋ ਹੈਗਾ ਆ। ਆ ਤੁਹਾਨੂੰ ਦਿਖਾਉਣੇ ਆ ਹੁਣ ਰੋਡ ਦੇ ਉੱਤੇ, ਜਾਂ ਆਪਾਂ ਇਹਨੂੰ ਗਲੀ ਕਹਿ ਲਈਏ, ਆਪਣੇ ਪੰਜਾਬ ਦੇ ਪਿੰਡਾਂ ਦੇ ਵਿੱਚ ਗਲੀ ਹੁੰਦੀ ਆ, ਤੇ ਆਹ ਰੋਡ ਹੈਗੀ ਆ, ਗਲੀ ਹੈਗੀ ਆ। ਦੇਖੋ, ਜਦੋਂ ਇਹ ਗਲੀਆਂ ਵਾਲੀਆਂ ਰੋਡਾਂ ਇੰਨੀਆਂ ਸੋਹਣੀਆਂ ਤਾਂ ਸ਼ਹਿਰ ਦੀਆਂ ਜਿਹੜੀਆਂ ਰੋਡਾਂ ਆ ਉਹ ਕਿੰਨੀਆਂ ਸੋਹਣੀਆਂ ਹੋਣਗੀਆਂ। ਆ ਘਰ ਜਿਹੜੇ ਆ, ਇਸ ਤਰ੍ਹਾਂ ਦੇ ਘਰ ਇੱਥੇ ਇਟਲੀ ਦੇ ਵਿੱਚ ਆਪਾਂ ਨੂੰ ਨਜ਼ਰ ਆਉਣਗੇ। ਤੇ ਪੂਰੇ ਦਾ ਪੂਰਾ ਅੱਗੋਂ ਵੀ ਤੇ ਪਿੱਛੋਂ ਵੀ ਮੈਂ ਦਿਖਾਉਣ ਦੀ ਕੋਸ਼ਿਸ਼ ਕੀਤੀ। ਤੇ ਹੁਣ ਅਸੀਂ ਮੇਨ ਰੋਡ ਵੱਲ ਅ, ਜਾਂਦੇ ਹਾਂ ਤੇ ਸਪੀਡ ਗੱਡੀ ਦੀ ਸੋਹਣੀ ਹੈਗੀ ਹੈ ਤੇ ਰੋਡ ਬਾ ਕਮਾਲ ਆ, ਬਹੁਤ ਹੀ ਸੋਹਣੀ ਰੋਡ ਹੈਗੀ ਆ। ਲੋਕ ਆਪਣੀ ਲਾਈਨ ਦੇ ਵਿੱਚ ਜਿਹੜੀ ਗੱਡੀ ਆ ਉਹ ਰੱਖਦੇ ਆ, ਲਾਈਨੋਂ ਬਾਹਰ ਨਹੀਂ। ਤੇ ਗੱਡੀ ਦੀ ਸਪੀਡ ਹੁਣ ਕਾਫੀ ਹੈਗੀ ਆ। ਤੇ ਆ ਤੁਸੀਂ ਦੇਖ ਰਹੇ ਆ ਕਿੰਨਾ ਹਰਿਆ ਭਰਿਆ ਜਿਹੜਾ ਏਰੀਆ ਆ ਉਹ ਸਾਨੂੰ ਨਜ਼ਰੀ ਪੈਂਦਾ, ਤੇ ਕਿਤੇ ਕਿਤੇ ਫੀਨੋ ਦੇ ਖੇਤ ਤੇ ਕਿਤੇ ਕਿਤੇ ਕਣਕ ਵੀ ਉਹ ਨਜ਼ਰ ਆਉਂਦੀ ਹੈ। ਤੇ ਅਸੀਂ ਆਪਣੇ ਮੁਕਾਮ ਵਾਲੇ ਪਾਸੇ ਲਗਭਗ ਇਹ ਆ ਚੁੱਕੇ ਹਾਂ ਤੇ ਥੋੜਾ ਅੱਗੇ ਜਾ ਕੇ ਦੇਖਦੇ ਹਾਂ ਕਿ ਕੀ ਜਿਹੜਾ ਆ ਮਾਹੌਲ ਇੱਥੇ ਦਾ ਹੈਗਾ। ਰੈੱਡ ਬੱਤੀ ਅਹ, ਇੱਥੇ ਜਲ ਰਹੀ ਆ। ਤੇ ਪਹਿਲਾਂ ਕਿਸੇ ਟਾਈਮ ਕਹਿੰਦੇ ਇਹ ਜਿਹੜਾ ਆ ਏਰੀਆ ਕਾਫੀ ਟੂਰਿਸਟਾਂ ਦੇ ਨਾਲ ਭਰਿਆ ਰਹਿੰਦਾ ਸੀ, ਪਰ ਹੁਣ ਨਹਿਰ ਜਿਹੜੀ ਆ ਤੁਹਾਨੂੰ ਦਿਖਾਵਾਂਗੇ, ਉਹਦੇ ਉੱਤੇ ਜਿਹੜਾ ਪੁਲ ਆ ਉਹਦੀ ਹਾਲਤ ਥੋੜੀ ਖਰਾਬ ਹੋ ਗਈ ਆ। ਇਹ ਲੋਕ ਜਿਹੜੇ ਆ ਉਹ ਕਿਸੇ ਵੀ ਚੀਜ਼ ਨੂੰ ਢਾਉਂਦੇ ਨਹੀਂ, ਉਹਨੂੰ ਜਿਉਂ ਦਾ ਤਿਉਂ ਰੱਖਦੇ ਆ। ਇਹ ਨਹੀਂ ਹੈਗਾ ਕਿ ਇਹਨੂੰ ਢਾਹ ਕੇ ਨਵਾਂ ਪੁਲ ਬਣਾ ਦਿੱਤਾ ਜਾਵੇ, ਨਹੀਂ, ਇਹਦੀ ਮੁਰੰਮਤ ਜ਼ਰੂਰ ਕਰ ਦੇਣਗੇ ਪਰ ਇਹਨੂੰ ਕਦੇ ਵੀ ਉਹ ਢਾਉਂਦੇ ਨਹੀਂ। ਤੇ ਪੁਲ ਦੇ ਉੱਤੇ ਆਪਾਂ ਜਾ ਕੇ ਇਹ ਦੇਖਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਵੇਂ ਦਾ ਪੁਲ ਆ। ਦੇਖੋ, ਪੁਲ ਥੋੜਾ ਜਿਹਾ ਸਾਨੂੰ ਇੱਥੇ ਇਹ ਇਹਦੀ ਹਾਲਤ ਜਿਹੜੀ ਉਹ ਖਸਤਾ ਨਜ਼ਰ ਆਉਂਦੀ ਹੈ, ਪਰ ਇਹ ਵੀ ਨਹੀਂ ਕਿ ਇੱਥੋਂ ਲੰਘਿਆ ਨਾ ਜਾ ਸਕੇ, ਪਰ ਕੋਈ ਹੈਪਨ ਜਿਹੜਾ ਆ ਉਹ ਨਾ ਹੋ ਸਕੇ, ਇਸ ਲਈ ਇੱਥੋਂ ਗੱਡੀਆਂ ਲੰਘਣੀਆਂ ਬੰਦ ਕਰ ਦਿੱਤੀਆਂ ਆ। ਨਹਿਰੀ ਪਾਣੀ ਜਿਹੜਾ ਇਹ ਜਾ ਰਿਹਾ, ਇਹ ਪਾਣੀ ਜਿਹੜਾ ਹੈ ਨਹਿਰ ਦਾ, ਇਹ ਤੋਂ ਸਿੰਚਾਈ ਜਿਹੜੀ ਆ ਉਹ ਬਹੁਤ ਵੱਡੇ ਪੱਧਰ ਤੇ ਇਹ ਕੀਤੀ ਜਾਂਦੀ ਆ। ਸਾਰਾ ਇਟਲੀ ਦੇ ਵਿੱਚ ਜਾਂ ਤਾਂ ਬਰਸਾਤ ਦੇ ਉੱਤੇ ਫਸਲਾਂ ਡਿਪੈਂਡ ਆ ਜਾਂ ਨਹਿਰਾਂ ਦੇ ਉੱਤੇ ਡਿਪੈਂਡ ਆ। ਆ ਦੇਖੋ, ਜੰਗਾਲ ਜਿਹੜਾ ਆ ਉਹ ਕਾਫੀ ਇਹਨੂੰ ਲੱਗਾ ਹੋਇਆ, ਕਿਉਂਕਿ ਇਸ ਤੋਂ ਪਤਾ ਲੱਗਦਾ ਕਿ ਕਾਫੀ ਸਮੇਂ ਤੋਂ ਇਹਦੇ ਵੱਲ ਧਿਆਨ ਜਿਹੜਾ ਆ ਉਹ ਘੱਟ ਆ, ਮੁਰੰਮਤ ਕੋਈ ਨਹੀਂ ਕੀਤੀ ਜਾਂਦੀ। ਮੌਸਮ ਵੀ ਉੱਤੋਂ ਬੱਦਲਵਾਈ ਕਾਫੀ ਨਜ਼ਰ ਆਉਂਦੀ ਆ, ਹੋ ਸਕਦਾ ਕਣੀਆਂ ਵੀ ਜਿਹੜੀਆਂ ਆ ਉਹ ਪੈਣ। ਤੇ ਪਰ ਬੜਾ ਵਧੀਆ ਲੱਗਿਆ ਆ ਸਾਨੂੰ ਪੁਰਾਣੀ ਜਿਹੜੀ ਆਈਟਮ ਆ ਪੁਲ ਆ ਉਹ ਦੇਖ ਕੇ। ਦੂਰ ਤੇ ਉਸ ਪਾਸੇ ਪੁਲ ਦੇ ਬੜੀ ਵਧੀਆ ਬਿਲਡਿੰਗ ਵੀ ਸਾਨੂੰ ਨਜ਼ਰ ਆਉਂਦੀ ਆ ਤੇ ਕੁਛ ਟੂਰਿਸਟ ਵੀ ਬੈਠੇ ਜਿਹੜੇ ਆ ਉਹ ਨਜ਼ਰ ਆਉਂਦੇ ਆ। ਤੇ ਹੁਣ ਆਪਾਂ ਆ ਦੇਖਿਓ, ਆ ਗਏ ਆ ਪਨੀਰੀ ਵਾਲੇ ਪਾਸੇ, ਨਰਸਰੀ ਵਾਲੇ ਪਾਸੇ। ਜਿਵੇਂ ਆਪਾਂ ਪਾਪੂਲਰਾਂ ਦੀ ਪਨੀਰੀ ਬੀਜਦੇ ਆ, ਐਦਾਂ ਨਹੀਂ, ਇਹ ਗਮਲਿਆਂ ਦੇ ਵਿੱਚ ਜਿਹੜੇ ਕੋਈ ਛੋਟੇ ਬੂਟੇ ਆ ਉਹਨਾਂ ਨੂੰ ਪਹਿਲਾਂ ਗਮਲਿਆਂ ਦੇ ਵਿੱਚ ਬੀਜਦੇ ਆ। ਦੇਖੋ ਕਿੰਨੀ ਰੂਟੀਨ ਦੇ ਵਿੱਚ ਕਿੰਨੀ ਇੰਚ ਇੰਚ ਨਾਪ ਕੇ ਇਹ ਜਿਹੜੀ ਪਨੀਰੀ ਆ ਉਹ ਲਾਈ ਗਈ ਆ। ਇਹਦੇ ਵਿੱਚ ਆੜੂਆਂ ਦੇ ਬੂਟੇ ਨੇ ਤੇ ਅਲੀਵੇ ਦੇ ਬੂਟੇ ਤੇ ਸੇਬਾਂ ਦੇ ਬੂਟੇ, ਤਰ੍ਹਾਂ ਤਰ੍ਹਾਂ ਦੇ ਜਿਹੜੇ ਬੂਟੇ ਆ ਉਹ ਦੇਖੋ ਨਰਸਰੀ ਉਹਦੀ ਇੱਥੇ ਤਿਆਰ ਹੋ ਰਹੀ ਆ। ਇੱਕ ਲਾਈਨ ਜਿਹੜੀ ਆ ਉਹ ਮਾਦਾ ਤੇ ਇੱਕ ਲਾਈਨ ਜਿਹੜੀ ਆ ਉਹ ਨਰ, ਤੇ ਮੇਲ ਫੀਮੇਲ ਜਿਹਨੂੰ ਆਪਾਂ ਕਹਿੰਦੇ ਆ, ਉਹ ਲਾਈ ਗਈ ਆ ਇੱਥੇ। ਤੇ ਉਹ ਤੋਂ ਫਾਊਂਡੇਸ਼ਨ ਜਿਹੜਾ ਆ ਉਹ ਨਰਸਰੀ ਤਿਆਰ ਕਰਕੇ ਫਿਰ ਸਰਟੀਫਾਈਡ ਨਰਸਰੀ ਤਿਆਰ ਹੁੰਦੀ ਆ। ਤੇ ਅੱਗੇ ਆਪਾਂ ਆ ਵੇਖਦੇ ਆ ਕਿ ਇਹ ਜਿਹੜੇ ਇਹਨਾਂ ਦੇ ਏਰੀਆ ਆ ਜਿੱਥੇ ਰਹਿਣ ਸਹਿਣ ਆ, ਉੱਥੇ ਇਹਨਾਂ ਨੇ ਗਮਲਿਆਂ ਦੇ ਵਿੱਚ ਅੱਗੇ ਪਨੀਰੀ ਨੂੰ ਇੱਥੇ ਰੱਖਿਆ ਹੋਇਆ ਹੈਗਾ। ਇਵੇਂ ਹੀ ਫਿਰ ਗਮਲਿਆਂ ਦੇ ਵਿੱਚ ਜਿਹੜੀ ਪਨੀਰੀ ਹੁੰਦੀ ਆ ਉਹ ਜਦੋਂ ਸੇਲ ਹੋ ਜਾਂਦੀ ਆ, ਅੱਗੇ ਲੋਕੀ ਜਿਹੜੇ ਆ ਉਹ ਲਿਜਾ ਕੇ ਆਪਣੇ ਫਾਰਮਾਂ ਦੇ ਵਿੱਚ ਉਹਨੂੰ ਪਨੀਰੀ ਨੂੰ ਉਹ ਲਗਾ ਦਿੰਦੇ ਆ। ਤੇ ਆਹ ਤੁਸੀਂ ਦੇਖੋ ਕਿ ਕਿੰਨਾ ਵਧੀਆ ਜਿਹੜੇ ਗਮਲਿਆਂ ਦੇ ਵਿੱਚ ਇੱਥੇ ਬੂਟੇ ਲਾਏ ਹੋਏ ਆ, ਕਿੰਨਾ ਵਧੀਆ ਇਹ ਸ਼ਹਿਰ ਹੈਗਾ ਆ। ਤੇ ਇਹ ਜੇ ਤੁਸੀਂ ਦੇਖੋ ਤਾਂ ਜਰਮਨੀ ਦਾ ਇਹ ਰੈਗਨਸਬਰਗ ਜਿਹੜਾ ਸ਼ਹਿਰ ਆ, ਉਸ ਦਾ ਇਹ ਬੱਸ ਸਟੇਸ਼ਨ ਤੇ ਰੇਲਵੇ ਸਟੇਸ਼ਨ ਬਿਲਕੁਲ ਲਾਗੇ ਲਾਗੇ ਆ। ਤੇ ਇਹ ਰੇਲਵੇ ਸਟੇਸ਼ਨ ਦੇ ਉੱਤੇ ਗਮਲਿਆਂ ਦੇ ਵਿੱਚ ਇਹ ਬੂਟੇ ਜਿਹੜੇ ਆ ਉਹ ਰੱਖੇ ਹੋਏ ਇੱਥੇ ਹੈਗੇ ਆ। ਮੈਂ ਦੋਨੇ ਇਟਲੀ ਸ਼ਹਿਰ ਦੇ ਵਿੱਚ ਪਨੀਰੀ ਜਿਹੜੀ ਆ ਤਿਆਰ ਹੁੰਦੀ ਆ, ਜਰਮਨ ਦੇ ਵਿੱਚ ਉਹ ਬੂ ਆ ਬੂਟੇ ਦੇਖੋ ਰੱਖੇ ਹੋਏ ਮਿਲਦੇ ਆ, ਬਕਾਇਦਾ ਵਿੱਚ ਖਾਦ ਵਗੈਰਾ ਪਾਈ ਹੋਈ ਆ ਤੇ ਗਮਲਿਆਂ ਨੂੰ ਕਿੰਨਾ ਵਧੀਆ ਕਵਰ ਅਪ ਕਰਿਆ ਹੋਇਆ। ਤਣੇ ਨੂੰ ਦੇਖੋ ਕਿੰਨੇ ਵਧੀਆ ਆ ਸਰਕੜੇ ਦੇ ਦਾ ਬਣਾ ਕੇ ਲਗਾਇਆ ਹੋਇਆ ਤਾਂ ਕਿ ਤਣੇ ਨੂੰ ਕੋਈ ਨੁਕਸਾਨ ਜਿਹੜਾ ਆ ਉਹ ਨਾ ਪਹੁੰਚਾਵੇ ਤੇ ਠੰਡ ਜਿਹੜੀ ਆ ਉਹ ਜਿਹੜੀ ਆ ਤਣੇ ਨੂੰ ਕੋਈ ਵੀ ਨੁਕਸਾਨ ਕਿਸੇ ਤਰ੍ਹਾਂ ਦਾ ਪੁੱਜਦਾ ਨਾ ਕਰ ਸਕੇ। ਬਹੁਤ ਹੀ ਵਧੀਆ ਇੱਥੇ ਸਾਂਭ ਸੰਭਾਲ ਆ ਜਿਹੜੀ ਉਹ ਹਰ ਇੱਕ ਚੀਜ਼ ਦੀ, ਚਾਹੇ ਉਹ ਬੂਟਾ ਹੋਵੇ ਜਾਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਕੋਈ ਚੀਜ਼ ਇੱਥੇ ਬਣਾਈ ਹੋਈ ਆ ਜਾਂ ਲੱਗੀ ਹੋਈ ਆ, ਉਹਦਾ ਉਹਦੇ ਲਈ ਇੰਨੀ ਇਹਤਿਆਤ ਵਰਤੀ ਜਾਂਦੀ ਹੈ ਕਿ ਕਹਿਣੋਂ ਪਰੇ ਦੀ ਗੱਲ ਆ, ਸ਼ਬਦ ਉਹਦੇ ਲਈ ਨਹੀਂ ਹੈਗੇ। ਸਾਫ਼ ਸਫਾਈ ਬਹੁਤ ਜ਼ਿਆਦਾ ਵਧੀਆ ਹੈਗੀ ਆ ਅਤੇ ਹਰ ਇੱਕ ਤਰ੍ਹਾਂ ਦਾ ਜੇ ਕਹਿ ਲਈਏ ਹਰ ਪੱਖੋਂ ਬਹੁਤ ਵਧੀਆ ਇਹ ਦੇਸ਼ ਜਿਹੜੇ ਹੈਗੇ ਆ, ਚਾਹੇ ਆਪਾਂ ਜਰਮਨੀ ਲੈ ਲਈਏ, ਚਾਹੇ ਇਟਲੀ।
ਕੁੱਲ ਮਿਲਾ ਕੇ ਬਹੁਤ ਹੀ ਵਧੀਆ ਇਹ ਦੇਸ਼।